ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਉਸ ਦਿਨ ਦੇ ਉੱਤੇ ਪ੍ਰੋਗਰਾਮ ਕਰ ਰਹੇ ਹੋ, ਜਿਹੜਾ ਦਿਨ ਲੈਣ ਦੇ ਲਈ ਪੰਜਾਬੀਆਂ ਨੂੰ ਬਹੁਤ ਵੱਡੀ ਕੀਮਤ ਦੇਣੀ ਪਈ ਸੀ। ਪਹਿਲਾਂ ਆਜ਼ਾਦੀ ਲੈਣ ਦੇ ਲਈ ਗਲ ਕਟਵਾਉਣੇ ਪਏ, ਫਿਰ ਉਹ ਆਜ਼ਾਦੀ ਜਿਹੜੀ ਮਿਲੀ ਸਾਨੂੰ, ਉਹਦੇ ਵਿੱਚ ਲੱਖਾਂ ਲੋਕਾਂ ਦਾ ਖੂਨ ਡੁੱਲ੍ਹਿਆ। ਤੇ ਅੱਜ ਦੇਸ਼ ਦੇ ਹਾਕਮ ਉਸ ਦਿਨ ਦੇ ਉੱਤੇ ਉਸ ਆਜ਼ਾਦੀ ਦੇ ਗੁਣਗਾਨ ਗਾ ਰਹੇ ਨੇ ਜਿੱਥੇ, ਤੇ ਤੁਸੀਂ ਆਪਣਾ ਦੁੱਖ ਰੋ ਰਹੇ ਹੋ ਇਸ ਧਰਤੀ ਦੇ ਵਿੱਚ ਬੈਠ ਕੇ। ਉਹ ਗੁਣ ਗਾ ਰਹੇ ਨੇ ਦੇਸ਼ ਦੇ ਉਸ ਵਿਕਾਸ ਦੇ ਮਾਡਲ ਦੇ, ਜਿਹਨੇ ਤੁਹਾਡੀ ਰੋਟੀ ਖੋਹੀ ਹੈ, ਉਸ ਵਿਕਾਸ ਮਾਡਲ ਦੇ ਜਿਹਦੇ ਵਿੱਚ ਤੁਹਾਡੀਆਂ ਸਿਹਤ ਸਹੂਲਤਾਂ ਪ੍ਰਾਈਵੇਟ ਕਰ ਦਿੱਤੀਆਂ ਨੇ, ਜਿਹਦੇ ਵਿੱਚ ਕੋਈ ਵੀ ਕੰਮ ਜਿਹੜਾ ਤੁਹਾਨੂੰ ਸਟੇਟ ਨੇ ਦੇਣਾ ਸੀ, ਰਾਜ ਭਾਗ ਨੇ ਦੇਣਾ ਸੀ, ਉਹ ਪ੍ਰਾਈਵੇਟ ਕਾਰੋਬਾਰੀਆਂ ਦੇ ਹੱਥਾਂ ਦੇ ਵਿੱਚ ਧੱਕ ਦਿੱਤੇ ਨੇ। ਤੇ ਤੁਸੀਂ ਅੱਜ ਕੋਈ ਵੀ ਦਲ ਐਸਾ ਨਹੀਂ ਬਚਿਆ ਜਿਹੜਾ ਕੋਈ ਤੁਹਾਡੇ ਦੁੱਖ ਦੀ ਗੱਲ ਕਿਸੇ ਫੰਕਸ਼ਨ ਦੇ ਵਿੱਚ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕਰ ਰਿਹਾ ਹੋਵੇ। ਔਰ ਉਹ ਤੁਸੀਂ ਆਪ ਉਪਰਾਲਾ ਕੀਤਾ ਕਿ ਉਸ ਦਿਨ ਦੇ ਉੱਤੇ ਆਪਣਾ ਦੁੱਖ ਰੋਇਆ ਜਾਵੇ, ਇਹ ਦੱਸਿਆ ਜਾਵੇ ਦੇਸ਼ ਦੇ ਹਾਕਮਾਂ ਨੂੰ ਕਿ ਮਨਰੇਗਾ ਕੀ ਸੀ। ਬੜੀ ਡਿਟੇਲ ਦੇ ਵਿੱਚ ਵਿਆਖਿਆ ਹੋ ਚੁੱਕੀ ਹੈ ਕਿ ਮਨਰੇਗਾ ਕੀ ਸੀਗੀ। ਤੇ ਮਨਰੇਗਾ ਦੇ ਵਿੱਚ ਤੁਹਾਡੇ ਲਵੇ ਹੱਕ ਸੀ। ਅਸੀਂ ਬਹੁਤ ਸਾਰੇ ਸਰਪੰਚਾਂ ਨੂੰ ਤੇ ਉਹਨਾਂ ਜਿਹੜੇ ਇਹਦੇ ਅਦਾਰੇ ਦੇ ਵਿੱਚ ਕੰਮ ਕਰਦੇ GSR ਸੀ ਜਾਂ ਸੈਕਟਰੀ ਕਹਿ ਲਓ, ਮਨਰੇਗਾ ਸੈਕਟਰੀ ਕਹਿ ਲਓ, ਉਹਨਾਂ ਨੂੰ ਅਸੀਂ ਕਹਿ ਰਹੇ ਸੀ ਕਿ ਜੇ ਤੁਸੀਂ ਆਹ ਮਨਰੇਗਾ ਵਰਕਰਾਂ ਦੇ ਨਾਲ ਨਾ ਖੜ੍ਹੇ, ਇਹ ਤੁਹਾਡਾ ਕਾਨੂੰਨ ਚਲਿਆ ਜਾਏਗਾ। ਇਹਦਾ ਮਤਲਬ ਤੁਸੀਂ ਉਹ ਡਾਹਣਾ ਵੱਢ ਰਹੇ ਹੋ ਜਿਹੜੇ ਦੇ ਉੱਤੇ ਖੁਦ ਬੈਠੇ ਹੋ। ਔਰ ਅੱਜ ਉਹਨਾਂ ਵਰਕਰਾਂ ਨੂੰ, ਉਹਨਾਂ ਨੂੰ ਪਤਾ ਲੱਗ ਗਿਆ ਕਿ ਮਨਰੇਗਾ ਖਤਮ ਹੋ ਗਈ ਹੈ। ਜੇ ਮਨਰੇਗਾ ਖਤਮ ਹੋ ਗਈ ਹੈ ਤਾਂ ਉਹਨਾਂ ਦਾ ਰੁਜ਼ਗਾਰ ਚਲਿਆ ਗਿਆ ਹੈ। ਔਰ ਅੱਜ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਠੀਕ ਹੈ, ਰਾਜਨੀਤਿਕ ਦਲਾਂ ਨੂੰ ਵਿਰੋਧ ਕਰਨਾ ਚਾਹੀਦਾ ਹੈ, ਬਿਲਕੁਲ ਕਰਨਾ ਚਾਹੀਦਾ ਹੈ, ਕਿਉਂਕਿ ਉਹ ਤੁਹਾਡੀ ਵੋਟ ਦੇ ਉੱਤੇ ਪਲਦੇ ਨੇ।
ਪਰ ਉਹ ਵਿਰੋਧ ਸਿਰਫ 27 ਦੀ ਵੋਟ ਤੇ ਅੱਖ ਰੱਖ ਕੇ ਨਾ ਕਰਨ, ਉਹ ਲੜਾਈ ਲੜਨ। ਉਹ ਜਿਸ ਤਰ੍ਹਾਂ ਦੇ ਇਕੱਠ ਤੁਸੀਂ ਅੱਜ ਆਪਣੇ ਫਰੰਟ ਵੱਲੋਂ ਕਰਕੇ ਕਰ ਰਹੇ ਹੋ, ਉਸ ਲੈਵਲ ਦੇ ਇਕੱਠ ਕਰਕੇ ਉਹ ਲੜਾਈ ਲੜਨ ਮਨਰੇਗਾ ਨੂੰ ਵਾਪਸ ਕਰਾਉਣ ਦੀ। ਉਹ ਉੱਪਰੀ ਤੌਰ ਤੇ ਇਕੱਠ ਮਨਰੇਗਾ ਦੇ ਨਾਂ ਤੇ ਕਰਨਾ ਹੈ ਤੇ ਗੱਲਾਂ ਉੱਥੇ 27 ਚ ਪਾਵਰ ਲੈਣ ਦੀਆਂ ਕਰਨੀਆਂ ਨੇ, ਵੋਟਾਂ ਲੈਣ ਦੀਆਂ ਕਰਨੀਆਂ ਨੇ। ਇਹਦਾ ਮਤਲਬ ਉਹਨਾਂ ਦੀ ਨੀਅਤ ਨੂੰ ਪਰਖੋ, ਕਿਤੇ ਨਾ ਕਿਤੇ ਨੀਅਤ 'ਚ ਖੋਟ ਹੈ। ਜੇ ਕੋਈ ਰਾਜਨੀਤਿਕ ਦਲ ਅੱਜ ਇਹ ਕਦੇ ਨਹੀਂ ਤੁਹਾਡੇ ਕੋਲੇ ਦੱਸਣ ਆਇਆ, ਨਾ ਕਿਸੇ ਨੇ ਇਹ ਦੱਸਿਆ ਸੀ ਕਿ ਮਨਰੇਗਾ ਫਰੰਟ ਤੁਹਾਡਾ ਕਾਨੂੰਨ ਹੈ, ਇਹ ਤੁਹਾਨੂੰ ਰੁਜ਼ਗਾਰ ਕਿਵੇਂ ਲੈਣਾ ਚਾਹੀਦਾ ਹੈ। ਅੱਜ ਵੀ ਉਹ ਦੱਸਣ ਨਹੀਂ ਆਉਂਦੇ ਕਿ ਇਹਨਾਂ ਸਮੱਸਿਆਵਾਂ ਦਾ ਹੱਲ ਕੀ ਹੈ। ਅੱਜ ਉਹ ਲੜਾਈ ਲੜਾਉਣ ਲਈ ਨਹੀਂ ਆਉਂਦੇ ਤੁਹਾਨੂੰ ਕਿ ਲੋਕੋ ਆਓ, ਆਪਾਂ ਲੜ ਕੇ ਰਾਜ ਭਾਗ ਦੇ ਵਿੱਚ ਇਸ ਕਿਸਮ ਦੀ ਤਬਦੀਲੀ ਕਰਾਂਗੇ। ਇਸ ਲਈ ਅੱਜ ਜਿਹੜੇ ਇਨਕਲਾਬ ਦੇ ਨਾਂ ਦੇ ਉੱਤੇ ਇੱਥੇ ਵੋਟਾਂ ਲਈਆਂ ਗਈਆਂ, ਇਨਕਲਾਬ ਦੇ ਨਾਂ ਦੇ ਉੱਤੇ ਸਰਕਾਰ ਬਣਾਈ ਗਈ, ਉਹ ਸਰਕਾਰ ਨੇ ਸਿਰਫ ਇੱਕ ਮਤਾ ਪਾ ਕੇ ਸਾਰ ਦਿੱਤਾ ਤੇ ਬਾਕੀ ਅਮਿਤ ਸ਼ਾਹ ਨਾਲ ਬੈਠ ਕੇ ਇੰਨੀਆਂ ਖੁਸ਼ੀ ਦੀਆਂ ਗੱਲਾਂ, ਜਿਵੇਂ ਐਂ ਲੱਗਦਾ ਹੈ ਵੀ ਪਤਾ ਨਹੀਂ ਕੀ ਕੁਝ ਲੈ ਆਏ ਹੋਣੇ ਪੰਜਾਬ ਨੂੰ। ਇਸ ਲਈ ਪੰਜਾਬ ਦਾ ਪਾਣੀ ਤੁਸੀਂ ਖਸਾ ਲਿਆ। ਉਹ ਸਾਰੀਆਂ ਰਾਜਨੀਤਿਕ ਦਲ ਜਿਹੜੇ ਅੱਜ ਤੱਕ ਉਹ ਕੀਤੇ ਨੇ, ਸਾਰਿਆਂ ਦੇ ਵਿੱਚ ਕਹਿੰਦੇ ਨੇ 38 ਦਿਨ, ਕਿਸੇ ਦੇ 40 ਐਵਰੇਜ ਰੁਜ਼ਗਾਰ ਮਿਲਿਆ। ਤਿੰਨ ਸਰਕਾਰਾਂ, ਉਹ ਬਾਦਲ ਸਾਹਿਬ ਦੀ ਸਰਕਾਰ ਵੀ ਗਈ ਹੈ, ਉਹ ਕੈਪਟਨ ਸਾਹਿਬ ਦੀ ਸਰਕਾਰ ਵੀ ਗਈ ਹੈ ਤੇ ਭਗਵੰਤ ਮਾਨ ਦੀ ਸਰਕਾਰ ਵੀ ਅੱਜ ਇਹ ਚੱਲ ਰਹੀ ਹੈ। ਔਰ ਇਹ ਸਾਰਿਆਂ ਦਾ ਇਹਦਾ ਮਤਲਬ ਚਿਹਰਾ ਮੋਹਰਾ ਇੱਕੋ ਜਿਹਾ ਕਿਉਂ ਹੋ ਜਾਂਦਾ ਉੱਥੇ ਜਾ ਕੇ, ਇਹ ਵੀ ਸਾਨੂੰ ਸੋਚਣ ਦੀ ਲੋੜ ਹੈ। ਔਰ ਤੁਸੀਂ ਇਹ ਲਾਓ, ਅੱਜ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਪੁਲਿਸ ਰਾਜ ਹੈ। ਇਹ ਸਰਕਾਰਾਂ ਪੁਲਿਸ ਦੇ ਉੱਤੇ ਕਿਉਂ ਬੇਸ ਕਰਨ ਲੱਗ ਜਾਂਦੀਆਂ ਨੇ? ਜੇ ਕਿਤੇ ਪੰਜਾਬ ਦੇ ਬੱਚਿਆਂ ਨੇ ਕਿਸੇ ਨੇ ਪਹਿਲਾਂ ਮਿਲੀਟੈਂਸੀ ਦੇ ਨਾਂ ਦੇ ਉੱਤੇ ਪੁਲਿਸ ਮੁਕਾਬਲੇ ਬਣਾਏ ਤੇ ਅੱਜ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਨਾਂ ਦੇ ਉੱਤੇ ਮੁਕਾਬਲੇ ਬਣਾਏ ਜਾ ਰਹੇ ਨੇ। ਇਹਦਾ ਮਤਲਬ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਜਾ ਰਹੀਆਂ ਨੇ। ਇਹ ਪੁਲਿਸ ਰਾਜ ਦੀ ਵਕਾਲਤ ਕਰਨ ਵਾਲੀਆਂ ਸਰਕਾਰਾਂ ਕਿੱਥੋਂ ਆ ਗਈਆਂ? ਕਿਹੜੀਆਂ ਪਾਰਟੀਆਂ ਨੇ ਇਹ ਜਿਹੜੀਆਂ ਲੋਕਾਂ ਦੇ ਉੱਤੇ, ਆਪਦੇ ਹੱਕ ਮੰਗਦਿਆਂ ਦੇ ਉੱਤੇ? ਭਗਵੰਤ ਮਾਨ ਦੀ ਕੋਠੀ ਖਾਲੀ ਪਈ ਹੈ, ਇੱਕ ਵੀ ਬੰਦਾ ਉੱਥੇ ਨਹੀਂ ਰਹਿੰਦਾ। ਜੇ ਪੰਜਾਬ ਦੇ ਲੋਕ ਇੱਕ ਪ੍ਰੋਟੈਸਟ ਕਰਨ ਜਾਂਦੇ ਆ ਤੇ ਉੱਥੇ ਡਾਂਗਾਂ ਮਿਲਦੀਆਂ ਨੇ, ਉੱਥੇ ਗੋਲੀਆਂ ਮਿਲਦੀਆਂ ਨੇ। ਇਹ ਹਾਲਾਤ ਨੇ ਪੰਜਾਬ ਦੇ। ਇਸ ਲਈ ਇਸ ਹਾਲਾਤ ਦੇ ਵਿੱਚੋਂ ਮੈਂ ਤਾਂ ਇਹ ਵੀ ਕਹੂੰਗਾ ਕਿ ਜਿੱਥੇ ਤੁਹਾਡੀਆਂ ਜਥੇਬੰਦੀਆਂ ਨੇ, ਅੱਜ ਸਾਰੀਆਂ ਪੰਜਾਬ ਦੇ ਲੋਕਾਂ ਨੂੰ ਮਿਲ ਕੇ ਇੱਕ ਪੋਲੀਟੀਕਲ ਬਦਲ ਸੋਚਣ ਵਾਲੀ ਧਿਰ ਵੀ ਤੁਹਾਨੂੰ ਸਾਹਮਣੇ ਲਿਆਉਣੀ ਪਏਗੀ। ਐਦੂੰ ਬਗੈਰ ਛੁਟਕਾਰਾ ਨਹੀਂ ਹੋਣਾ।
ਕੋਈ ਤੁਹਾਡੇ ਉਹ ਲੜਾਈ, ਉਹ ਦਲ ਵੀ ਤੁਹਾਡੇ ਸਾਹਮਣੇ ਹੋਣਾ ਚਾਹੀਦਾ ਹੈ, ਜਿਹੜਾ ਕਹੇ ਕਿ ਪ੍ਰਾਈਵੇਟੇਸ਼ਨ ਦੀ ਬਜਾਏ, ਅੱਜ ਰੁਜ਼ਗਾਰ ਖੋਹਣ ਦੀ ਬਜਾਏ ਰੁਜ਼ਗਾਰ ਦੇਣ ਨਾਲ ਹਿੰਦੁਸਤਾਨ ਦਾ ਜਾਂ ਪੰਜਾਬ ਦੀ ਤਰੱਕੀ ਕਿਵੇਂ ਹੋ ਸਕਦੀ ਹੈ। ਇਸ ਲਈ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਔਰ ਤੁਹਾਨੂੰ ਇਹ ਬੇਨਤੀ ਕਰਦਾ ਕਿ ਲੜਾਈ ਸ਼ੁਰੂ ਹੋਈ ਹੈ। ਸਾਰੇ ਬੁਲਾਰਿਆਂ ਨੇ ਕਿਹਾ ਕਿ ਲੜਾਈ ਸ਼ੁਰੂ ਹੋਈ ਹੈ ਔਰ ਅੱਗੇ ਚੱਲਣੀ ਹੈ ਔਰ ਇਹਦੇ ਲਈ ਤਿਆਰ ਹੋ ਜਾਓ ਔਰ ਸਾਰੇ ਇਹਨੂੰ ਸਮਝ ਕੇ ਲੜਾਈ ਲੜਨ ਲਈ ਤਿਆਰ ਰਹੀਏ। ਮੈਂ ਇੰਨੀ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।